ਇੱਕ ਤਾਂ ਸਾਡੇ ਜੀਵਾਂ ਦਾ ਕੋਈ ਹਿਸਾਬ ਕਿਤਾਬ, ਕੋਈ ਲੇਖਾ ਹੈ। ਦੂਸਰਾ ਕਿ ਜਿਹੜੇ ਮੰਦ ਕਰਮੀ ਨੇ, ਬਦ ਕਰਮੀ ਨੇ, ਉਹਨਾਂ ਵਾਸਤੇ ਦੋਜ਼ਖ ਦੀ ਸਜ਼ਾ ਹੈ। ਤੇ ਜਿਹੜੇ ਪਰਮਾਤਮਾ ਦੇ ਨਾਮ ਵਿੱਚ, ਵਾਹਿਗੁਰੂ ਜੀ ਦੇ ਨਾਮ ਵਿੱਚ ਰਤੇ ਨੇ, ਉਹ ਪਰਮੇਸ਼ਵਰ ਦੀ ਦਰਗਾਹ ਵਿੱਚ ਸੰਸਾਰ ਦੀ ਬਾਜ਼ੀ ਜਿੱਤ ਕੇ ਚਲੇ ਜਾਂਦੇ ਨੇ। ਦੋ ਤਿੰਨ ਨੁਕਤੇ ਮੈਂ ਬੇਨਤੀ ਕਰਾਂਗਾ, ਭਾਵੇਂ ਕਈ ਵਾਰੀ ਅਸੀਂ ਇਹ ਵਿਚਾਰਿਆ ਹੈ। ਕੁਝ ਗੱਲਾਂ ਐਸੀਆਂ ਨੇ ਜਿਹਨੂੰ ਸਾਡਾ ਅੱਜ ਪੜ੍ਹਿਆ ਲਿਖਿਆ ਕਾਫੀ ਵਰਗ, ਇੱਥੋਂ ਤੱਕ ਕਿ ਗੁਰਮਤਿ ਦੇ ਸ਼ਬਦ ਪੜ੍ਹਨ ਵਾਲੇ, ਉਹ ਵੀ ਇਸ ਗੱਲ ਤੋਂ ਇਨਕਾਰੀ ਹੋ ਰਹੇ ਨੇ ਕਿ ਅੱਗਾ ਕੋਈ ਨਹੀਂ, ਜੋ ਕੁਝ ਹੈ ਇੱਥੇ ਹੀ ਹੈ, ਧਰਮ ਰਾਜ ਕੋਈ ਨਹੀਂ, ਲੇਖਾ ਜੋਖਾ ਕੋਈ ਨਹੀਂ, ਜਮਦੂਤ ਕੋਈ ਨਹੀਂ। ਤੇ ਤਕਰੀਬਨ ਇਹ ਗੱਲ ਦਾ ਬੜੇ ਜ਼ੋਰ ਸ਼ੋਰ ਨਾਲ ਵੱਡੇ ਪੱਧਰ ਤੇ ਪ੍ਰਚਾਰ ਹੋ ਰਿਹਾ ਹੈ। ਮੈਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚੋਂ ਕੁਝ ਬੇਨਤੀਆਂ ਕਰਾਂਗਾ ਤੇ ਮੇਰਾ ਖਿਆਲ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਆਏ ਹੋਏ ਬੋਲ ਨੂੰ ਜਿਹੜਾ ਸਿੱਖ ਸ਼ਰਧਾ ਨਾਲ ਨਮਸਕਾਰ ਕਰਦਾ, ਉਹਨੂੰ ਪਤਾ ਹੈ ਕਿ ਇਹ ਸਭ ਕੁਝ ਹੈ। ਇੱਕ ਸਵਾਲ ਉੱਠਦਾ ਹੈ ਕਿ ਜੇ ਹੈ ਤੇ ਦਿਸਦਾ ਨਹੀਂ। ਸਿਰਫ ਪਹਿਲੇ ਨੁਕਤੇ ਮੈਂ ਬੇਨਤੀ ਕਰਾਂਗਾ, ਜੇ ਹੈ ਤੇ ਦਿਸਦਾ ਨਹੀਂ ਤੇ ਅਣਦਿਸਦੇ ਨੂੰ ਅਸੀਂ ਮੰਨਦੇ ਨਹੀਂ। ਇਹ ਸ਼ਬਦ ਹੈ ਕਿ ਜਿਹੜਾ ਦਿਸ ਹੀ ਨਹੀਂ ਰਿਹਾ, ਉਹਨੂੰ ਅਸੀਂ ਨਹੀਂ ਮੰਨਦੇ। ਜੇ ਹੈ ਤੇ ਉਹ ਨਜ਼ਰ ਕਿਉਂ ਨਹੀਂ ਆ ਰਿਹਾ, ਦਿਸ ਕਿਉਂ ਨਹੀਂ ਰਿਹਾ? ਤੇ ਦਾਸ ਕਈ ਵਾਰੀ ਬੇਨਤੀ ਕਰਦਾ ਹੈ ਕਿ ਸਾਡੇ ਸਰੀਰ ਵਿੱਚ ਜੇ ਕੋਈ ਦ੍ਰਿਸ਼ਟਮਾਨ ਸਾਡੀ ਕਾਇਆ ਹੈ, ਇਸ ਵਿੱਚ ਹਰ ਚੀਜ਼ ਨਜ਼ਰ ਨਹੀਂ ਆਉਂਦੀ। ਬਾਕੀ ਅਣਡਿੱਠੀ ਦੁਨੀਆ ਦੀ ਗੱਲ ਛੱਡੀਏ, ਕਿ ਸਾਡੇ ਆਪਣੇ ਸਰੀਰ ਵਿੱਚ ਜੋ ਕੁਝ ਹੈ ਉਹ ਨਜ਼ਰ ਆ ਰਿਹਾ ਹੈ? ਸਾਡੇ ਗਿਆਨ ਇੰਦਰੇ, ਸਾਡੇ ਕਰਮ ਇੰਦਰੇ ਨਜ਼ਰ ਆ ਰਹੇ ਨੇ। ਸਾਡੇ ਸਰੀਰ ਦੇ ਅੰਦਰ ਜਿਹੜੀਆਂ ਨਾੜੀਆਂ ਨੇ, ਅੰਦਰ ਦੇ ਜਿਹੜੇ ਬਾਡੀ ਦੇ ਅੰਗ ਨੇ, ਹਿੱਸੇ ਨੇ, ਉਹ ਅਸੀਂ ਅੱਜ ਸਾਇੰਸ ਦੇ ਕਾਢ ਰਾਹੀਂ ਉਹਨਾਂ ਨੂੰ ਦੇਖ ਸਕਨੇ ਹਾਂ ਕੰਪਿਊਟਰ ਤੇ ਤਸਵੀਰ ਰਾਹੀਂ। ਪਰ ਮੈਂ ਇੱਕ ਬੇਨਤੀ ਕਰਾਂਗਾ ਕਿ ਅਦ੍ਰਿਸ਼ਟ ਜਜ਼ਬੇ ਸ਼ਬਦ ਮੈਂ ਜਜ਼ਬੇ ਵਰਤੇ। ਅਦ੍ਰਿਸ਼ਟ ਜਜ਼ਬੇ ਸਾਡੀ ਬਾਡੀ ਤੇ ਅਸਰ ਕਰਦੇ ਨੇ, ਪਰ ਉਹ ਨਜ਼ਰ ਨਹੀਂ ਆਉਂਦੇ। ਜਿਵੇਂ ਮੰਨ ਲਓ ਕਾਮ ਇੱਕ ਅਦ੍ਰਿਸ਼ਟ ਜਜ਼ਬਾ ਹੈ, ਦਿਸਦਾ ਨਹੀਂ, ਪਰ ਕਦੀ ਕਿਸੇ ਬੰਦੇ ਨੇ ਇਹ ਨਹੀਂ ਕਿਹਾ ਕਿ ਕਾਮ ਦੀ ਸ਼ਕਲ, ਕਾਮ ਦਾ ਜਿਹੜਾ ਰੂਪ ਰੇਖ ਉਹ ਕੀ ਏ, ਤੇ ਮੈਂ ਕਾਮ ਨੂੰ ਮੰਨਦਾ ਹੀ ਨਹੀਂ, ਜਿਹੜਾ ਦਿਸਦਾ ਨਹੀਂ ਉਹ ਹੁੰਦਾ ਹੀ ਨਹੀਂ। ਕਾਮ ਦਾ ਜਜ਼ਬਾ ਦਿਸ ਨਹੀਂ ਰਿਹਾ, ਪਰ ਜਦੋਂ ਸਾਡੀ ਸਰੀਰ ਉੱਤੇ, ਸਾਡੇ ਮਨ ਉੱਤੇ ਉਹ ਜਜ਼ਬਾ, ਉਹ ਫੁਰਨੇ ਬਣ ਕੇ ਅਸਰ ਕਰਦਾ ਹੈ, ਤੇ ਤੁਸੀਂ ਹੈਰਾਨ ਹੁੰਦੇ ਹੋ ਕਿ ਇਸੇ ਬਾਡੀ ਵਿੱਚੋਂ ਹੀ ਬੰਦੇ ਦੇ ਅੰਦਰ ਵਾਸ਼ਨਾ ਪੈਦਾ ਹੁੰਦੀ ਏ ਤੇ ਕਈ ਵਾਰੀ ਟਿਕੇ ਹੋਏ ਬੰਦਿਆਂ ਦੇ ਅੰਦਰ ਨੂੰ ਵੀ ਡੁਲਾ ਜਾਂਦੀ ਹੈ। ਉਂਝ ਵੈਸੇ ਗੁਰੂ ਤੇਗ ਬਹਾਦਰ ਸਾਹਿਬ ਨੇ, ਇਹ ਮੇਰਾ ਵਿਸ਼ਾ ਨਹੀਂ, ਉਹਨਾਂ ਨੇ ਦੋ ਬਚਨ ਕੀਤੇ ਨੇ। ਕਹਿੰਦੇ ਨੇ ਇੱਕ ਤਾਂ ਬੰਦੇ ਦਾ ਅੰਦਰ ਉਦੋਂ ਵੰਚਲਿਤ ਹੁੰਦਾ ਜਦੋਂ ਇਹਨੂੰ ਕਾਮ ਦੀ ਵਾਸ਼ਨਾ ਸਤਾਉਂਦੀ ਹੈ। ਦੂਸਰਾ ਬੰਦੇ ਦਾ ਅੰਦਰ ਉਦੋਂ ਨਹੀਂ ਟਿਕਦਾ ਜਦੋਂ ਬੰਦੇ ਦੇ ਅੰਦਰ ਸੱਚ ਏਵੇ ਤ੍ਰਿਸ਼ਨਾ ਦੀ ਅੱਗ ਪੈਦਾ ਹੁੰਦੀ। ਸਤਿਗੁਰੂ ਦਾ ਇੱਕ ਬਚਨ ਹੈ, ਪਾਪੀ ਹੀਐ ਮੈਂ ਕਾਮ ਵਸਾਏ। ਇਸ ਅੰਦਰ ਜਿਹੜੀ ਇਹ ਵਾਸ਼ਨਾ ਹੈ, ਇਹ ਜਦੋਂ ਅੰਦਰ ਅਸਰ ਕਰਦੀ ਹੈ, ਮਨ ਕਾਬੂ ਨਹੀਂ ਆਉਂਦਾ। ਖੈਰ, ਮੈਂ ਆਪਣੇ ਵਿਸ਼ੇ ਤੇ ਰਹਾਂ ਕਿ ਇੱਕ ਜਜ਼ਬਾ ਹੈ ਕ੍ਰੋਧ, ਪਰ ਉਹ ਦਿਸ ਨਹੀਂ ਰਿਹਾ। ਜਦੋਂ ਉਹ ਜਜ਼ਬਾ ਸਾਡੇ ਮਨ ਤੇ ਅਸਰ ਕਰਦਾ ਹੈ, ਚੰਗਾ ਭਲਾ ਇਨਸਾਨ ਦੇਖੋ ਬਿਲਕੁਲ ਆਰਾਮ ਨਾਲ ਸਹਿਜ ਵਿੱਚ ਬੈਠਾ, ਜਦੋਂ ਕ੍ਰੋਧ ਦਾ ਅਣਡਿੱਠ ਜਜ਼ਬਾ ਸਾਡੇ ਤੇ ਅਸਰ ਕਰਦਾ ਹੈ, ਤੇ ਕਮਾਲ ਦੀ ਗੱਲ, ਉਸੇ ਵਕਤ ਚੰਗਾ ਭਲਾ ਬੰਦਾ ਗੁੱਸੇ 'ਚ ਆਇਆ ਕਿਸੇ ਦਾ ਕਤਲ ਵੀ ਕਰ ਦਿੰਦਾ ਹੈ। ਕਿ ਅਦ੍ਰਿਸ਼ਟ ਜਜ਼ਬੇ ਨੇ ਸਾਡੀ ਬਾਡੀ ਤੇ ਅਸਰ ਨਹੀਂ ਕੀਤਾ? ਮੈਂ ਇਹ ਪੰਜਾਂ ਦੀ ਗੱਲ ਕਰ ਲੈਣਾ। ਕਾਮ ਦਾ ਜਜ਼ਬਾ ਹੈ ਪਰ ਅਦ੍ਰਿਸ਼ਟ ਹੈ ਸਰੀਰ 'ਚ, ਜਦੋਂ ਪ੍ਰਗਟ ਹੁੰਦਾ ਤੇ ਬੰਦੇ ਨੂੰ ਵਿਭਚਾਰੀ ਬਣਾ ਦਿੰਦਾ ਹੈ। ਕ੍ਰੋਧ ਦਾ ਜਜ਼ਬਾ ਹੈ, ਅਦ੍ਰਿਸ਼ਟ ਹੈ, ਜਦੋਂ ਪ੍ਰਗਟ ਹੁੰਦਾ ਹੈ ਤੇ ਬੰਦੇ ਤੋਂ ਵੱਡੇ ਵੱਡੇ ਕਤਲ ਕਰਾ ਦਿੰਦਾ ਹੈ, ਪਾਪ ਕਰਾ ਦਿੰਦਾ ਹੈ। ਪਿਆਰਿਓ, ਲੋਭ ਦਾ ਜਜ਼ਬਾ ਹੈ, ਜਦੋਂ ਇਹ ਪ੍ਰਗਟ ਹੁੰਦਾ ਹੈ ਅਦ੍ਰਿਸ਼ਟ, ਤੇ ਬੰਦੇ ਦੇ ਬਣੇ ਹੋਏ ਜੀਵਨ ਨੂੰ, ਇੱਕ ਬੰਦਾ ਲਾਲਚ ਕਰਕੇ, ਗਲਤੀ ਕਰਕੇ ਕਿਸੇ ਦਾ ਹੱਕ ਖਾਂਦਾ ਹੈ ਤੇ ਸਮਾਜ ਦੇ ਸਾਹਮਣੇ ਨੀਵਾਂ ਦਿਖਾ ਦਿੰਦਾ। ਅਹੰਕਾਰ ਦਾ ਜਜ਼ਬਾ ਹੈ, ਪਰ ਜਦੋਂ ਕਿਸੇ ਦੀ ਬਰਾਬਰਤਾ ਦੇਖਦਾ, ਅੰਦਰੋਂ ਖੰਗਤਾ ਨਿਕਲਦੀ। ਮੈਂ ਸਿਰਫ ਇੱਕ ਬੇਨਤੀ ਕਰਨ ਲੱਗਾ, ਪਹਿਲੀ ਗੱਲ ਇੱਕ ਸਪਸ਼ਟ ਕਰਨੀ ਚਾਹਨਾ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਆਧਾਰ ਲੈ ਕੇ, ਕੋਈ ਸ਼ਬਦ ਆਪਣੇ ਕੋਲੋਂ ਨਹੀਂ। ਇਸ ਭੁਲੇਖੇ 'ਚ ਮਤ ਜੀਏ ਕਿ ਸਾਡਾ ਲੇਖਾ ਕੋਈ ਨਹੀਂ ਹੋਣਾ।
ਸਾਨੂੰ ਪੁੱਛਣਾ ਕਿਸੇ ਨੇ, ਕਿਉਂਕਿ ਮੈਂ ਅਰਜ਼ ਕੀਤੀ ਸੀ, ਕਹਿੰਦੇ ਆ ਅਦ੍ਰਿਸ਼ਟ ਨੂੰ ਕਿਵੇਂ ਮੰਨੀਏ? ਤੇ ਅਰਜ਼ ਮੈਂ ਕੀਤੀ ਹੈ ਪਿਆਰਿਓ, ਜੇ ਵਾਸ਼ਨਾਵਾਂ ਦੇ ਅਦ੍ਰਿਸ਼ਟ ਜਜ਼ਬੇ ਸਾਡੇ ਤਨ ਦੇ ਉੱਪਰ ਪੂਰਾ ਪ੍ਰਭਾਵ ਪਾਉਂਦੇ ਨੇ, ਤੇ ਜਿਨ੍ਹਾਂ ਨੂੰ ਅਸੀਂ ਦੇਖ ਨਹੀਂ ਸਕਦੇ, ਤੇ ਨਜ਼ਰ ਵੀ ਉਹਨਾਂ ਨੂੰ ਆਉਂਦੇ ਨੇ ਜਿਸ ਬੰਦੇ ਦੀ ਮੌਤ ਨੇੜੇ ਆ ਜਾਂਦੀ ਹੈ। ਇਹ ਸਭ ਕੁਝ ਦਿਸਦਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚੋਂ ਆਓ ਅਸੀਂ ਥੋੜੀ ਜਿਹੀ ਸ਼ੁਰੂਆਤ ਕਰੀਏ। ਗੁਰੂ ਨਾਨਕ ਸਾਹਿਬ ਜੀ ਦਾ ਇੱਕ ਅੰਮ੍ਰਿਤ ਬੋਲ ਹੈ, ਉਸ ਸ਼ਲੋਕ ਤੋਂ ਮੈਂ ਸ਼ੁਰੂ ਕਰਾਂਗਾ, ਜਿਸ ਵਿੱਚ ਸੱਚੇ ਪਾਤਸ਼ਾਹ ਜੀ ਨੇ ਗੱਲ ਦ੍ਰਿੜ ਕਰਾਈ ਹੈ ਕਿ ਮਤਾਂ ਭੁਲੇਖੇ ਚ ਰਵੋ, ਹਰ ਬੰਦੇ ਦੇ ਰੋਜ਼ ਦੇ ਜਿਹੜੇ ਕਰਮ ਨੇ, ਕਰਮ ਤਾਂ ਬਹੁਤ ਸਥੂਲ ਨੇ, ਇੱਥੋਂ ਤੱਕ ਸਾਡੇ ਫੁਰਨੇ ਵੀ ਰੱਬ ਦੇਖਦਾ ਪਿਆ, ਉਹ ਬਿਨਾਂ ਬੋਲਣ ਤੋਂ ਵੀ ਸਭ ਕੁਝ ਜਾਣਦਾ। ਗੁਰੂ ਸਾਹਿਬ ਦਾ ਇੱਕ ਸ਼ਲੋਕ ਹੈ ਜੀ, ਉਹਦੇ ਅਰਥ ਅਸੀਂ ਬੜੇ ਸੰਖੇਪ ਜਿਹਾ ਕਰਾਂਗੇ। ਉਹ ਸ਼ਬਦ ਸ਼ਲੋਕ ਹੈ, ਦੋਏ ਦੀਵੇ 14 ਹਟ ਨਾਲੇ। ਚੰਦਰਮਾ ਤੇ ਸੂਰਜ ਦੋ ਦੀਵੇ ਨੇ ਤੇ 14 ਜਿਹੜੇ ਤਬਕ ਨੇ, ਜਿੰਨਾ ਵੀ ਸੰਸਾਰ ਹੈ, ਇਹ ਮਾਨੋ ਇੱਕ ਬਾਜ਼ਾਰ ਹੈ। ਜੇਤੇ ਜੀ ਤੇਤੇ ਵਣਜਾਰੇ, ਜਿੰਨੇ ਜੀਵ ਇੱਥੇ ਆਏ ਨੇ, ਉਹ ਭਾਵੇਂ ਕਿਸੇ ਫੀਲਡ ਵਿੱਚ ਵੀ ਜ਼ਿੰਦਗੀ ਜੀ ਰਿਹਾ, ਪਰ ਇੱਕ ਗੱਲ ਜ਼ਿਹਨ ਵਿੱਚ ਰੱਖੀਏ, ਹਰ ਬੰਦਾ ਇੱਥੇ ਕੁਝ ਖੱਟਣ ਤੇ ਕਮਾਉਣ ਵਾਸਤੇ ਆਇਆ ਹੈ, ਖਾਲੀ ਕੋਈ ਨਹੀਂ ਆਇਆ। ਕੱਲਾ ਸਮਝੋ ਧਰਮ ਨਾਲ ਜੁੜੇ ਹੋਏ ਬੰਦੇ ਹੀ ਵਪਾਰੀ ਨਹੀਂ, ਹਰ ਇਨਸਾਨ ਜਿਹਨੂੰ ਪਰਮਾਤਮਾ ਨੇ ਇਹ ਜੀਓ ਪਿੰਡ ਦਿੱਤਾ ਹੈ, ਉਹ ਬੰਦਾ ਇੱਥੇ ਕੁਛ ਨਾ ਕੁਛ ਕਮਾਉਣ ਵਾਸਤੇ ਆਇਆ। ਦੋਏ ਦੀਵੇ 14 ਹਟ ਨਾਲੇ, ਮਹਾਰਾਜ ਕਹਿੰਦੇ ਜੇਤੇ ਜੀ ਤੇਤੇ ਵਣਜਾਰੇ। ਅਗਲੀ ਤੁਕ ਏ, ਖੁੱਲੇ ਹੱਟ ਹੋਵਾ ਵਾਪਾਰ। ਜਿਸ ਦਿਨ ਦੀ ਇਹ ਸ੍ਰਿਸ਼ਟੀ ਬਣੀ, ਖੁੱਲੇ ਹੱਟ ਦਾ ਅੱਖਰੀ ਅਰਥ ਜਿਸ ਦਿਨ ਦਾ ਬਾਜ਼ਾਰ ਬਣਿਆ, ਜਿਸ ਦਿਨ ਦੀ ਇਹ ਸ੍ਰਿਸ਼ਟੀ ਬਣੀ ਹੈ, ਇਨਸਾਨ ਜਾਤ ਪੈਦਾ ਹੋਈ ਹੈ, ਆਦਮ ਜਾਤ ਪੈਦਾ ਹੋਈ ਹੈ। ਮਹਾਰਾਜ ਕਹਿੰਦੇ ਜੋ ਪਹੁੰਚੇ ਸੋ ਚੱਲਣਹਾਰ। ਜਿਹੜਾ ਇੱਥੇ ਪਹੁੰਚੇ, ਜਿਹੜਾ ਇਸ ਸੰਸਾਰ ਵਿੱਚ ਆਇਆ, ਉਹਨੇ ਚੱਲਣਾ। ਇਉਂ ਕਹਿ ਲਵਾਂ ਕਿ ਜਿਸ ਬੰਦੇ ਦਾ ਇੱਥੇ ਜਨਮ ਹੋਇਆ, ਉਹਨੇ ਇੱਕ ਦਿਨ ਮਰਨਾ ਵੀ ਹੈ। ਜੋ ਆਇਆ ਉਹ ਜਾਏਗਾ। ਅਸਲ 'ਚ ਜਦੋਂ ਬੰਦਾ ਆਉਂਦਾ ਹੈ ਤੇ ਇਹਦੇ ਜਾਣ ਦੀ ਤਿਆਰੀ ਨਾਲ ਹੀ ਸ਼ੁਰੂ ਹੋ ਜਾਂਦੀ, ਇਹਦੇ ਜਾਣ ਦਾ ਪ੍ਰੋਸੈਸ ਜਿਹੜਾ ਹੈ ਉਹ ਨਾਲ ਸ਼ੁਰੂ ਹੋ ਜਾਂਦਾ। ਉਸ ਦਿਨ ਅਰਜ਼ ਕੀਤੀ ਸੀ ਕਿ ਜਨਮ ਹੋਇਆ ਤੇ ਜਨਮ ਦੇ ਨਾਲ ਜਾਣ ਦੀ ਤਿਆਰੀ ਸ਼ੁਰੂ ਕਰ ਦਿੱਤੀ। ਜਾਣ ਦੀ ਤਿਆਰੀ ਬੁਢੇਪੇ 'ਚ ਨਹੀਂ। ਅਸੀਂ ਠੀਕ ਹੈ ਵੱਖਰੀ ਗੱਲ ਸਮਝੀ ਬੈਠੇ ਹਾਂ ਕਿ ਬੁਢੇਪੇ ਤੇ ਮੌਤ ਆਉਣੀ ਹੈ, ਪਰ ਮੇਰੇ ਗੁਰੂ ਸਾਹਿਬ ਕਹਿੰਦੇ ਨੇ ਜਦੋਂ ਇਨਸਾਨ ਦਾ ਜਨਮ ਹੋਇਆ, ਪਹਿਲਾ ਸਵਾਸ ਇਹਦੇ ਸਰੀਰ ਚੋਂ ਬਾਹਰ ਨਿਕਲਿਆ, ਇਹ ਜਾਣ ਦੀ ਤਿਆਰੀ ਦੀ ਸ਼ੁਰੂਆਤ ਹੈ, ਤੇ ਜਦੋਂ ਇਹਦਾ ਅੰਤਲਾ ਸਵਾਸ ਨਿਕਲਦਾ ਉਦੋਂ ਮੁਕੰਮਲਤਾ ਹੈ।
ਉਦੋਂ ਚੱਲ ਪੈਣਾ ਇਹਨੇ। ਜਾਣਾ ਤਾਂ ਸ਼ੁਰੂ ਹੋ ਗਿਆ ਜਨਮ ਦੇ ਨਾਲ। ਸਤਿਗੁਰੂ ਕਹਿੰਦੇ ਨੇ ਜਿਹੜਾ ਇਸ ਬਾਜ਼ਾਰ ਵਿੱਚ ਆਇਆ ਹੈ, ਉਹ ਇੱਕ ਦਿਨ ਜਾਏਗਾ। ਇਸ ਬਾਜ਼ਾਰ 'ਚ ਕਿਸੇ ਬਹਿਣਾ ਨਹੀਂ। ਦੋਏ ਦੀਵੇ 14 ਹਟ ਨਾਲੇ, ਜੇਤੇ ਜੀ ਤੇਤੇ ਵਣਜਾਰੇ, ਖੁੱਲੇ ਹਟ ਹੋਵਾ ਵਪਾਰ, ਜੋ ਪਹੁੰਚੈ ਸੋ ਚੱਲਣ ਹਾਰ। ਅੱਗੇ ਕਹਿੰਦੇ ਧਰਮ ਦਲਾਲ ਨਾਨਕ ਜੀ ਉਪਾਏ ਕੈ ਲਿਖ ਨਾਮੈ ਧਰਮ ਬਹਾਲਿਆ। ਧਰਮ ਦਲਾਲ, ਦਲਾਲ ਕਿਹਨੂੰ ਕਹਿੰਦੇ ਆ? ਜਿਹੜਾ ਸਮਾਨ ਵੇਚਣ ਤੇ ਖਰੀਦਣ ਦੇ ਵਿੱਚ ਸਹਾਇਕ ਹੁੰਦਾ ਹੈ। ਸਤਿਗੁਰੂ ਕਹਿੰਦੇ ਨੇ ਜਿਹੜਾ ਧਰਮ ਦਲਾਲ ਹੈ, ਆਮ ਟੀਕਾਕਾਰਾਂ ਨੇ ਕੁਝ ਕੁ ਨੇ ਧਰਮ ਦਾ ਅਰਥ ਕੀਤਾ ਹੈ ਕਿ ਨਿਰਣਾ ਕਰਨ ਵਾਲੀ ਸ਼ਕਤੀ ਜੋ ਸਾਡੇ ਅੰਦਰ ਹੈ, ਉਹਨਾਂ ਧਰਮ ਕੀਤਾ। ਪਰ ਜ਼ਿਆਦਾਤਰ ਗੁਰਮੁਖ ਪਿਆਰੇ ਅਰਥ ਕਰਦੇ ਨੇ ਧਰਮ ਦਲਾਲ ਦਾ ਅਰਥ ਹੈ ਧਰਮਰਾਜ। ਧਰਮ ਦਲਾਲ ਪਾਏ ਨਿਸ਼ਾਨ। ਜਿਵੇਂ ਮੰਨ ਲਓ ਦਲਾਲ ਨੇ ਅੱਗੇ ਸਮਾਨ ਕਿਤੇ ਪਹੁੰਚਾਣਾ ਹੋਵੇ ਤੇ ਉਹ ਸਮਾਨ ਦੇ ਉੱਪਰ ਨਿਸ਼ਾਨੀਆਂ ਲਾ ਦਿੰਦਾ ਹੈ। ਇਹ ਅਵਲ ਹੈ, ਇਹ ਦੋਮ ਹੈ, ਇਹ ਸੇਮ ਹੈ, ਇਹ ਚੰਗਾ ਹੈ, ਇਹ ਮਾੜਾ ਹੈ। ਇਸ ਤਰ੍ਹਾਂ ਹੀ ਹੈ ਨਾ ਜੀ। ਹਰ ਇੱਕ ਚੀਜ਼ ਜਿਹੜੀ ਬਾਜ਼ਾਰ ਵਿੱਚ ਵੇਚੀ ਜਾਂਦੀ ਹੈ, ਹਰ ਚੀਜ਼ ਸ਼ੁੱਧ ਨਹੀਂ, ਉਹਦੀ ਬਣਾਵਟ ਵੀ ਹੈ, ਕੋਈ ਉੱਚੇ ਦਰਜੇ ਦੀ, ਕੋਈ ਉਦੋਂ ਥੱਲੇ ਦਰਜੇ ਦੀ। ਉਹ ਫਿਰ ਨਿਸ਼ਾਨ ਪਾਈ ਜਾਂਦਾ ਵੀ ਇਹ ਇਸ ਤਰ੍ਹਾਂ ਦੀ ਚੀਜ਼, ਇਸ ਤਰ੍ਹਾਂ ਦੀ। ਤੇ ਮਹਾਰਾਜ ਕਹਿੰਦੇ ਨੇ ਜਿਹੜਾ ਧਰਮ ਰਾਜ ਹੈ, ਜਦੋਂ ਤੂੰ ਕਰਮ ਕਰਨਾ, ਸੱਚ ਇਹ ਵੇ ਕਿ ਪ੍ਰਮਾਤਮਾ ਦਾ ਬਣਾਇਆ ਹੋਇਆ ਇਹ ਨੇਮ, ਉਹ ਤੇਰੇ ਕਰਮਾਂ ਤੇ ਨਿਸ਼ਾਨ ਪਾਈ ਜਾਂਦਾ ਵੀ ਇਹ ਇਹਦਾ ਲਾਹੇ ਦਾ, ਇਹ ਇਹਦਾ ਘਾਟੇ ਦਾ ਹੈ। ਉਹ ਨਿਸ਼ਾਨ ਪਾਉਂਦਾ ਰੋਜ਼। ਜੋ ਤੁਸੀਂ ਸੰਗਤ ਚ ਆਉਂਦੇ ਵੀ ਨਿਸ਼ਾਨ ਪਏਗਾ। ਗੁਰਮੁਖੋ ਜੋ ਬਾਹਰ ਵਿਚਰਨੇ ਉਹ ਵੀ ਨਿਸ਼ਾਨ ਪਏਗਾ। ਧਰਮ ਜਿਹੜਾ ਉਹ ਧਰਮ ਰਾਜ ਇੱਕ ਇੱਕ ਕਰਮ ਉੱਤੇ ਨਿਸ਼ਾਨ ਪਾਈ ਜਾਂਦਾ ਹੈ। ਤੇ ਸਤਿਗੁਰੂ ਕਹਿੰਦੇ ਨੇ ਜਦੋਂ ਫਿਰ ਇਨਸਾਨ ਤਨ ਨੂੰ ਤਿਆਗਦਾ ਹੈ, ਇਹਦੇ ਕੀਤੇ ਹੋਏ ਇਕੱਠੇ ਜਿਹੜੇ ਕਰਮ ਨੇ, ਜਦੋਂ ਰੱਬ ਦੀ ਦਰਗਾਹ ਵਿੱਚ ਲੇਖਾ ਹੁੰਦਾ ਹੈ, ਸੱਚ ਇਹ ਵੇ ਕਿ ਬੰਦਗੀ ਕਰਨ ਵਾਲੇ ਜਿੱਤ ਕੇ ਚਲੇ ਜਾਂਦੇ ਨੇ ਤੇ ਜਿਨ੍ਹਾਂ ਦੇ ਸਮਾਨ ਉੱਤੇ ਨਕੰਮੇ ਪੁਣੇ ਦਾ ਨਿਸ਼ਾਨ ਪੈ ਜਾਏ, ਉਹ ਜ਼ਿੰਦਗੀ ਦੀ ਬਾਜੀ ਹਾਰ ਕੇ ਚਲੇ ਜਾਂਦੇ। ਸਤਿਗੁਰੂ ਕਹਿੰਦੇ ਨਿਸ਼ਾਨ ਪੈਂਦੇ। ਇਹ ਹਜ਼ੂਰ ਦਾ ਸ਼ਲੋਕ ਫਿਰ ਪੜ੍ਹ ਲੈਨੇ ਆ। ਦੋਏ ਦੀਵੇ 14 ਹਟਨਾਲੇ, ਜੇਤੇ ਜੀ ਤੇਤੇ ਵਣਜਾਰੇ, ਖੁੱਲੇ ਖੱਟ ਹੋਵਾ ਵਪਾਰ, ਜੋ ਪਹੁੰਚੈ ਸੋ ਚੱਲਣ ਹਾਰ, ਧਰਮ ਦਲਾਲ ਪਾਏ ਨਿਸ਼ਾਨ, ਨਾਨਕ ਨਾਮ ਲਾਹਾ ਪ੍ਰਵਾਨ। ਤੇਰੇ ਨਾਏ ਰੱਤੇ ਸੇ ਜਿਨ ਗਏ, ਨਾਨਕ ਨਾਮ ਲਾਹਾ ਪ੍ਰਵਾਨ, ਘਰ ਆਏ ਵੱਜੀ ਵਧਾਈ, ਸਾਚ ਨਾਮ ਕੀ ਮਿਲੀ ਵਡਾਈ। ਜਿਨ੍ਹਾਂ ਦੇ ਕੋਲ ਨਾਮ ਸੀ ਉਹ ਵਾਪਸ ਮਾਲਕ ਦੇ ਘਰ ਵਿੱਚ ਗਏ। ਪਿਆਰਿਓ, ਉਹਨਾਂ ਦੀ ਮੌਤ ਵੀ ਵਧਾਈਆਂ ਬਣ ਗਈ, ਪਰਮਾਤਮਾ ਦੀ ਦਰਗਾਹ ਵਿੱਚ ਉਹਨਾਂ ਨੂੰ ਸਤਿਕਾਰ ਮਿਲਿਆ। ਇਹਦਾ ਮਤਲਬ ਇਹ ਸ਼ਬਦ ਸ਼ਲੋਕ ਰਾਹੀਂ ਕਿ ਧਰਮ ਦਲਾਲ ਨਿਸ਼ਾਨ ਪਾਉਂਦਾ। ਆਓ ਥੋੜਾ ਜਿਹਾ ਹੋਰ ਮੈਂ ਬਾਣੀ 'ਚ ਬੇਨਤੀ ਕਰਾਂਗਾ। ਅਜੇ ਮੈਂ ਸਿਰਫ ਇਸ ਗੱਲ ਤੇ ਜ਼ੋਰ ਦੇ ਰਿਹਾ ਕਿ ਇਸ ਭੁਲੇਖੇ ਨੂੰ ਮਨ ਚੋਂ ਕੱਢ ਦਈਏ ਕਿ ਸਾਡਾ ਲੇਖਾ ਕਿਸੇ ਨਹੀਂ ਪੁੱਛਣਾ।
ਧਰਮਰਾਜ ਕੋਈ ਨਹੀਂ, ਜਮਦੂਤ ਕੋਈ ਨਹੀਂ। ਮੈਂ ਇੱਕ ਵਾਰ ਅਰਜ਼ ਕੀਤੀ ਸੀ, ਹੈ ਵੀ ਤੇ ਨਹੀਂ ਵੀ। ਇਹਨੂੰ ਗੱਲ ਨੂੰ ਸੁਣਿਓ ਧਿਆਨ ਨਾਲ। ਅਸੀਂ ਕਹਾਂਗੇ ਦੁਬਿਧਾ ਤੇ ਦੋਗਲੇਪਨ ਦੀ ਗੱਲ ਨਹੀਂ, ਹੈ ਵੀ ਇਹ ਤੇ ਨਹੀਂ ਵੀ। ਇਹ ਪਾਠ ਕਰਦੇ ਇੱਕ ਦਿਨ ਮੇਰੇ ਮਨ ਚ ਆਇਆ, ਹੈ ਵੀ ਤੇ ਨਹੀਂ ਵੀ। ਮੈਂ ਤਾਂ ਬੇਨਤੀ ਕੀਤੀ, ਮੰਨ ਲਓ ਇੱਕ ਬੰਦਾ ਬਿਲਕੁਲ ਮੁਹੱਲੇ 'ਚ ਠੀਕ ਠਾਕ ਰਹਿੰਦਾ, ਕਦੀ ਮਾੜਾ ਕਰਮ ਨਹੀਂ ਕੀਤਾ, ਉਹਨੂੰ ਪੁੱਛ ਕੇ ਦੇਖੋ, ਹੋ ਸਕਦਾ ਲੁਧਿਆਣੇ 'ਚ ਰਹਿੰਦਿਆਂ ਕਈਆਂ ਨੂੰ ਪਤਾ ਨਹੀਂ ਹੋਣਾ ਜੇਲ੍ਹ ਕਿਹੜੇ ਪਾਸੇ ਹੈ, ਸਾਡੇ ਮੁਹੱਲੇ ਦੀ ਪੁਲਿਸ ਚੌਂਕੀ ਕਿੱਥੇ ਵੇ, ਬੜੇ ਬੰਦਿਆਂ ਨੂੰ ਪਤਾ ਨਹੀਂ ਹੋਣਾ। ਹਰ ਬੰਦੇ ਨੂੰ ਸ਼ਹਿਰ ਦੇ ਨੂੰ ਇਹ ਪਤਾ ਨਹੀਂ ਕਿ ਜੇਲ੍ਹ ਚੌਂਕੀ ਕਿੱਥੇ, ਥਾਣਾ ਕਿੱਥੇ। ਪਰ ਚੋਰਾਂ ਨੂੰ ਪੁੱਛ ਕੇ ਦੇਖੋ, ਦੱਸਣਗੇ ਚੌਂਕੀ ਕਿੱਥੇ ਵੇ ਤੇ ਥਾਣਾ ਕਿੱਥੇ ਵੇ ਤੇ ਜੇਲ੍ਹ ਕਿੱਥੇ। ਜੇਲ੍ਹ ਦੀ ਇਮਾਰਤ ਹਰ ਸ਼ਹਿਰੀ ਵਾਸਤੇ ਨਹੀਂ, ਚੌਂਕੀ ਥਾਣਾ ਹਰ ਸ਼ਹਿਰੀ ਵਾਸਤੇ ਨਹੀਂ। ਜਿਹੜੇ ਬੰਦੇ ਮੰਦ ਕਰਮ ਕਰਦੇ ਨੇ ਉਹਨਾਂ ਲਈ ਥਾਣਾ ਵੀ ਹੈ, ਉਹਨਾਂ ਲਈ ਹੱਥਕੜੀ ਵੀ ਹੈ, ਉਹਨਾਂ ਲਈ ਜੇਲ੍ਹ ਵੀ ਹੈ, ਉਹ ਟੌਰਚਰ ਵੀ ਹੁੰਦੇ ਨੇ। ਪਰ ਪਿਆਰਿਓ, ਜਿੰਨੇ ਮਾੜਾ ਕਰਮ ਨਹੀਂ ਕੀਤਾ ਉਹਦੇ ਲਈ ਕੁਝ ਵੀ ਨਹੀਂ। ਜਿੰਨੇ ਸਾਰੀ ਜ਼ਿੰਦਗੀ ਬੰਦਗੀ ਕੀਤੀ ਉਹਦੇ ਲਈ ਧਰਮਰਾਜ ਜਮਦੂਤ ਨਾਂ ਦੀ ਕੋਈ ਚੀਜ਼ ਨਹੀਂ। ਜਿਹਨੇ ਮੰਦ ਕਰਮ ਕੀਤੇ ਉਹਦੇ ਵਾਸਤੇ ਹਰ ਚੀਜ਼ ਹੈ। ਇਸ ਗੱਲ ਨੂੰ ਸਮਝਣ ਲਈ ਮੈਂ ਸਿੱਧੀ ਜਿਹੀ ਉਦਾਹਰਨ ਇੱਕ ਦਿੱਤੀ। ਇਸੇ ਸ਼ਹਿਰ 'ਚ ਮੈਂ ਅਰਜ਼ ਕੀਤੀ, ਕਈਆਂ ਨੂੰ ਨਹੀਂ ਪਤਾ ਜੇਲ੍ਹ ਕਿੱਥੇ, ਟੌਰਚਰ ਕਿਵੇਂ ਕਰਦੇ ਨੇ। ਪਰ ਤੁਸੀਂ ਦੇਖੋ, ਜਿਹੜੇ ਬੰਦੇ ਮੰਦ ਕਰਮੀ ਨੇ ਉਹਨਾਂ ਵਾਸਤੇ ਸਭ ਕੁਝ ਹੈ। ਆਓ ਇੱਕ ਹੋਰ ਬੇਨਤੀ ਕਰਦੇ ਹਾਂ ਗੁਰੂ ਗ੍ਰੰਥ ਸਾਹਿਬ ਚੋਂ ਹੀ। ਮੈਂ ਕਈ ਵਾਰੀ ਜਪਜੀ ਸਾਹਿਬ ਚੋਂ ਇਹ ਉਦਾਹਰਨ ਦੇਣਾ ਹੁੰਨਾ ਕਿ ਗੁਰੂ ਨਾਨਕ ਸਾਹਿਬ ਜੀ ਦੇ ਅੰਮ੍ਰਿਤ ਬੋਲ ਨੇ ਕਿ ਸਾਡੇ ਕਰਮ ਪੁੰਨ ਤੇ ਪਾਪ, ਵੈਸੇ ਇਸੇ 'ਚ ਅੱਗੇ ਕਿਤੇ ਪੁੰਨ ਪਾਪ ਆਵੇਗਾ, ਉਹਦੀ ਵਿਆਖਿਆ ਆਪਾਂ ਕਰਾਂਗੇ ਪੁੰਨ ਕੀ ਤੇ ਪਾਪ ਕੀ। ਜੋ ਅਸੀਂ ਧਰਮ ਕਰ ਰਹੇ ਹਾਂ ਇਹਨੂੰ ਅਸਲੀਅਤ ਨੂੰ ਸਮਝੀਏ। ਇਹ ਹਰ ਸਾਡਾ ਕੀਤਾ ਹੋਇਆ ਕਰਮ, ਚਾਹੇ ਪੁੰਨ ਰੂਪ ਹੈ ਚਾਹੇ ਪਾਪ ਰੂਪ ਹੈ, ਉਹ ਆਖਣ ਮਾਤਰ ਨਹੀਂ, ਉਹ ਕਹਿਣ ਮਾਤਰ ਨਹੀਂ, ਉਹ ਮੁਹਾਵਰੇ ਮਾਤਰ ਨਹੀਂ, ਉਹ ਅਸਲ 'ਚ ਪੁੰਨ ਤੇ ਪਾਪ ਦੋਨੋਂ ਹੈ। ਜੋ ਅਸੀਂ ਕਰ ਰਹੇ ਹਾਂ ਉਹ ਸਾਡੇ ਨਾਲ ਜਾਣਾ। ਗੁਰੂ ਸਾਹਿਬ ਦੇ ਅੰਮ੍ਰਿਤ ਬੋਲ ਨੇ ਕਿ ਪੁੰਨੀ ਪਾਪੀ ਆਖਣ ਨਾਹੀ। ਇਹ ਅਖਾਣ ਨਹੀਂ, ਇਹ ਕਹਿਣ ਮਾਤਰ ਨਹੀਂ, ਇਹ ਸੱਚ ਇਹ ਹੈ। ਕਰ ਕਰ ਕਰਨਾ ਲਿਖ ਲੈ ਜਾਓ। ਜੋ ਕੁਝ ਅਸੀਂ ਕਰ ਰਹੇ ਹਾਂ, ਜੋ ਮੈਂ ਸ਼ਬਦ ਵਰਤਿਆ, ਲਿਖ ਨਾਮੈ ਧਰਮ ਬਹਾਲਿਆ, ਧਰਮ ਦਾ ਲਾਲ ਪਾਏ ਨਿਸ਼ਾਨ। ਇੱਥੇ ਗੁਰਦੇਵ ਕਹਿੰਦੇ ਕਰ ਕਰ ਕਰਨਾ ਲਿਖ ਲੈ ਜਾਓ। ਜੋ ਤੂੰ ਕਰ ਰਿਹਾ ਉਹ ਲਿਖਿਆ ਜਾ ਰਿਹਾ, ਉਹ ਲਿਸਟ ਤਿਆਰ ਹੋ ਰਹੀ ਹੈ। ਇਹਨੂੰ ਡਰਾਵੇ ਚ ਨਾ ਲਿਜਾਣਾ, ਉਹ ਲਿਖਿਆ ਜਾ ਰਿਹਾ ਹੈ।
ਤੇ ਇੱਕ ਦਰ ਅਰਜ਼ ਕੀਤੀ ਸੀ, ਅਸੀਂ ਕਿਸੇ ਨੇ ਖਾਲੀ ਨਹੀਂ ਜਾਣਾ, ਨਾ ਮੈਂ ਨਾ ਤੁਸੀਂ, ਕੋਈ ਬੰਦਾ ਦੁਨੀਆ 'ਚ ਖਾਲੀ ਨਹੀਂ ਗਿਆ। ਹਾਲਾਂਕਿ ਗੁਰਬਾਣੀ ਨੇ ਜ਼ਰੂਰ ਇਸ਼ਾਰੇ ਵੀ ਕੀਤੇ ਨੇ ਕਿ ਨਾਮ ਰਿਜਾਦ ਆਇਆ ਕਲ ਭੀਤਰ ਬੌੜ ਜਾਸੀ ਨਾਂਗਾ। ਬੋਡੀ ਦੇ ਕਰਕੇ ਨੰਗਾ ਜਾਏਗਾ, ਪਰ ਇਹ ਤਾਂ ਨਹੀਂ ਕਿ ਕਰਮਾਂ ਕਰਕੇ ਕਿਸੇ ਨੇ ਨਾਲ ਕੁਝ ਨਹੀਂ ਜਾਣਾ। ਨਾਂਗੇ ਆਵਣ ਨਾਂਗੇ ਜਾਣਾ ਸ਼ਬਦ ਵਰਤਿਆ, ਪਰ ਮੈਂ ਬੇਨਤੀ ਕਰਾਂ, ਦੱਸੋ ਅੱਜ ਤੱਕ ਕੋਈ ਬੰਦਾ ਖਾਲੀ ਗਿਆ ਹੈ? ਇਸ ਦੁਨੀਆ 'ਚ ਬੰਦੇ ਦੇ ਨਾਲ ਧਨ ਨਹੀਂ ਗਿਆ, ਜ਼ਮੀਨ ਨਹੀਂ ਗਈ, ਪਰਿਵਾਰ ਦੇ ਜੀ ਨਹੀਂ ਗਏ, ਪੁੱਤਰ ਧੀਆਂ ਨਹੀਂ ਗਏ, ਪਰ ਜਿੰਨੇ ਕਰਮ ਮੈਂ ਕੀਤੇ ਨੇ ਪਿਆਰਿਓ, ਮੇਰੇ ਕਰਮ ਮੇਰੇ ਨਾਲ ਜ਼ਰੂਰ ਚੱਲਣੇ ਨੇ। ਬੋਡੀ ਇੱਥੇ ਰਹਿ ਜਾਏਗੀ, ਕਰਮ ਮੇਰੀ ਆਤਮਾ ਨਾਲ ਅੱਗੇ ਤੁਰਨਗੇ, ਗੁਣ ਔਗਣ ਅੱਗੇ ਜਾਣਗੇ। ਇਸੇ ਕਰਕੇ ਗੁਰੂ ਨਾਨਕ ਸਾਹਿਬ ਜੀ ਦਾ ਇੱਕ ਅੰਮ੍ਰਿਤ ਬੋਲ ਕਿ ਨਾਨਕ ਸੁੱਤੀ ਪਈ ਐ ਜਾਨ ਵਿਰਤੀ ਸਨ, ਗੁਣਾ ਗਵਾਈ ਗੰਠੜੀ ਅਵਗਣ ਚੱਲੀ ਬੰਨ। ਅਵਗਣ ਚੱਲੀ ਬੰਨ ਦੇ ਅਰਥ ਕੀ ਕਰਾਂਗੇ? ਇਹਦਾ ਮਤਲਬ ਕਰ ਕਰ ਕਰਨਾ ਲਿਖ ਲੈ ਜਾਓ। ਇਸੇ ਕਰਕੇ ਬਾਬਾ ਫਰੀਦ ਸਾਹਿਬ ਨੇ ਕਿਹਾ ਕਿ ਜਿੰਨੀ ਕੰਮੀ ਨਾਹੀ ਗੁਣ ਤੇ ਕਮੜੇ ਵਿਸਾਰ, ਮਤ ਸ਼ਰਮਿੰਦਾ ਥੀ ਵਈ ਸਾਈਂ ਦੇ ਦਰਬਾਰ। ਇਹਦਾ ਮਤਲਬ ਤੇਰੇ ਕਰਮ ਅੱਗੇ ਨਾਲ ਜਾਣੇ ਨੇ। ਹਜ਼ੂਰ ਗੁਰੂ ਨਾਨਕ ਸਾਹਿਬ ਬਖਸ਼ਿਸ਼ ਕਰ ਰਹੇ ਨੇ, ਪੁੰਨੀ ਪਾਪੀ ਆਖਣ ਨਾਹੇ, ਕਰ ਕਰ ਕਰਨਾ ਲਿਖ ਲੈ ਜਾਓ। ਆਪੇ ਬੀਜ ਆਪੇ ਹੀ ਖਾਓ। ਜੋ ਬੀਜਿਆ ਉਹ ਕੱਟੇਗਾ, ਜੋ ਬੀਜਿਆ ਉਹ ਖਾਏਗਾ।